ਹਾਂਜੀ ਵੀਰੇ, ਕੀ ਤੁਹਾਡਾ ਨਾਂ, ਕੀ ਘਟਨਾ ਵਾ?
ਭਾਈ ਚਰਨਜੀਤ ਸਿੰਘ ਨਾਮ ਮੇਰਾ, ਨਗਰ ਨਿਗਮ 'ਚ ਕੰਮ ਕਰਦਾ ਜੀ ਮੈਂ।
ਸਰ, ਕੀ ਕੰਮ ਕਰਦੇ ਹੋ ਤੇ ਕੀ ਘਟਨਾ ਕੀ ਹੋਈ ਆ?
ਮੈਂ ਸਰ ਡਰਾਈਵਰ ਹਾਂ ਜੀ। ਸਰ ਇਹ ਦੂਜਾ ਪ੍ਰੀ ਸਾਗਰ ਨਾਮ ਆ ਮੁੰਡੇ ਦਾ, ਦੂਜਾ ਕਿਸ਼ਤਾਂ ਇਕੱਠੀਆਂ ਕਰਦਾ ਬਜਾਜ, ਜਿੱਦਾਂ ਲੋਨ ਕਰਾਇਆ ਆਪਾਂ, ਤੇ ਇਹਨੇ ਦੂਜਾ ਆਪਣੇ ਨਾਲ ਗੱਲ ਹੋਈ ਫੋਨ ਤੇ ਜਿੱਦਾਂ, ਤੇ ਗਲਤ ਫਲਤ ਬੋਲਿਆ, ਜਿੱਦਾਂ ਕਈ ਕੁਝ ਬੋਲਿਆ, ਤੇ ਬਾਅਦ 'ਚ ਇਹ ਮੁੰਡੇ ਲੈ ਕੇ ਇੱਥੇ ਸ਼ਹਿਰ ਆ ਗਿਆ ਮੇਰੇ ਕੋਲ, ਤੇ ਇਹ ਮੇਰੇ ਨਾਲ ਚਾਰ ਪੰਜ ਮੁੰਡੇ ਲੈ ਕੇ ਗਲ ਪਿਆ ਮੇਰੇ ਨਾਲ।
ਹਾਂਜੀ ਹਾਂਜੀ।
ਇਹਨਾਂ ਨੇ ਮੇਰੇ ਨਾਲ ਹੱਥੋਂ ਪਾਈ ਕੀਤੀ ਆ, ਮਾਰਿਆ ਮੂਰਿਆ, ਮੇਰੇ ਕੜੇ ਕੁੜੇ ਮਾਰੇ ਆ ਸਿਰ 'ਚ, ਮੂੰਹ ਤੇ।
ਕੀ ਕਿਸ਼ਤ ਲੇਟ ਹੋਈ ਸੀ?
ਹਾਂਜੀ, ਕਿਸ਼ਤ ਲੇਟ ਹੋਈ ਜੀ ਕੋਈ ਪੰਜ ਸੱਤ ਦਿਨ, ਜ਼ਿਆਦਾ ਨਹੀਂ ਕੋਈ ਨਾ ਆਪਣੀ ਕਿਸ਼ਤ ਟੁੱਟੀ ਸੀ, ਕੋਈ ਐਡਾ ਕੋਈ ਜ਼ਿਆਦਾ ਇਸ਼ੂ ਨਹੀਂ ਗਾ। ਤੇ ਇਦਾਂ ਹੀ ਮੁੜ ਕੇ ਚਾਰ ਪੰਜ ਮੁੰਡੇ ਲੈ ਕੇ ਗਲ ਪੈ ਗਿਆ ਮੇਰੇ, ਫਿਰ ਮੇਰਾ ਫੋਨ ਖੋਹ ਕੇ ਲੈ ਗਿਆ। ਫੋਨ ਪਿੱਛੇ ਪੰਜ ਛੇ ਹਜ਼ਾਰ ਰੁਪਈਆ ਸੀਗਾ ਜੀ, ਮੈਂ ਇਕੱਠਾ ਕੀਤਾ ਵੀ ਇਹਦਾ ਜਮ੍ਹਾਂ ਕਰਾਉਣਾ ਸੀਗਾ, ਉਹ ਵੀ ਲੈ ਗਏ ਜੀ।
ਇਹ ਕੀ ਸਮਝਦੇ ਹੋ, ਕੱਲ੍ਹ ਹੀ ਇੱਦਾਂ ਕੁੱਟਮਾਰ ਕਰ ਸਕਦੇ ਜੇ ਤੁਹਾਡੇ ਕੋਲ ਸਾਰੇ ਇਹਨਾਂ ਨੇ ਕਾਗਜ਼ ਪੱਤਰ ਲਏ ਹੋਣੇ ਆ ਲੋਨ ਕਰਾਉਣ ਦਾ? ਪੁਲਿਸ ਨੂੰ ਇਤਲਾਹ ਜਾਂ ਕਿਸੇ ਹੋਰ ਥਰੂ ਪ੍ਰੋਸੈਸ ਥਰੂ ਹੁੰਦੇ ਆ ਪੈਸੇ ਲੈ ਸਕਦੇ ਜੇ ਤੁਸੀਂ ਡਿਫਾਲਟਰ ਹੋ, ਮਾਰਨਾ ਕੁੱਟਣਾ ਕਿੱਥੋਂ ਤੱਕ ਜਾਇਜ਼ ਆ? ਕੀ ਕਹਿਣਾ ਚਾਹੁੰਦੇ?
ਨਹੀਂ ਸਰ, ਇਦਾਂ ਨਹੀਂ, ਆਪਾਂ ਇਦਾਂ ਕੋਈ ਕਰ ਹੀ ਨਹੀਂ ਸਕਦਾ ਕਿਤੇ, ਬੜੇ ਕਿਸ਼ਤਾਂ ਵਾਲੇ ਦੇਖੇ, ਇਦਾਂ ਕੋਈ ਕਰ ਨਹੀਂ ਸਕਦਾ ਕੋਈ ਵੀ। ਤੇ ਬਾਕੀ ਹਾਂਜੀ,
ਕਿਹੜਾ ਮੁੰਡਾ ਵਾ, ਕੀ ਨਾਮ ਜਿਹਨੇ ਮਾਰਿਆ? ਕਿਸ ਬੰਦੇ ਨੇ ਮਾਰਿਆ ਤੁਹਾਨੂੰ ਆ ਕੇ ਕੁੱਟਿਆ?
ਇਹ ਸਾਗਰ ਨਾਮ ਹੈ ਜੀ ਮੁੰਡਾ, ਉਹ ਮੁੰਡਾ ਤਾਂ ਨਾਲ ਤਿੰਨ ਚਾਰ ਜਣੇ ਮੁੰਡੇ ਹੋਰ ਸੱਦੇ ਜੀ ਇਹਨੇ।
ਫੋਨ ਖੋਹ ਕੇ ਲੈ ਕੇ ਕੀ ਕੀ ਹੋਰ ਨੁਕਸਾਨ ਹੋਇਆ ਤੁਹਾਡਾ?
ਹਾਂਜੀ, ਉਹ ਪੰਡੋਰੀ ਮਹੱਲੇ ਦੇ ਸੀ ਸ਼ਾਇਦ ਮੁੰਡੇ ਜੀ।
ਨੁਕਸਾਨ ਕੀ ਕੀ ਹੋਇਆ ਹੁਣ?
ਨੁਕਸਾਨ ਸਰ ਜਿੱਦਾਂ ਫੋਨ ਮੇਰਾ ਲੈ ਗਏ ਤੇ ਪੈਸੇ ਹੀ ਪੰਜ ਛੇ ਹਜ਼ਾਰ ਰੁਪਈਆ ਉਹ ਨੁਕਸਾਨ ਹੋਇਆ, ਤੇ ਬਾਕੀ ਮੇਰੇ ਇੱਥੇ ਆ ਕੜੇ ਕੁੜੇ ਮਾਰੇ ਸਿਰ 'ਚ, ਜਿੱਦਾਂ ਇੱਥੇ ਸਿਰ ਵਿੱਚ ਆ, ਮੱਥੇ ਤੇ, ਇੱਧਰ ਮੂੰਹ ਮੱਥੇ, ਨੱਕ ਤੇ ਆ, ਕੰਨ ਕੁੰਨ ਜਿੱਦਾਂ ਸਾਰੇ ਇੱਧਰ ਸਾਰੇ।
ਕੂੜੇ ਦੀਆਂ ਟਰਾਲੀਆਂ ਲੈ ਕੇ ਆਏ, ਇਹ ਇਹ ਕਿਸ ਕਾਰਨ ਲਿਆਂਦੀਆਂ?
ਇਹ ਕੂੜੇ ਦੀਆਂ ਟਰਾਲੀਆਂ ਸਰ ਇੱਥੇ ਲਾਉਣੀ ਵਾਸਤੇ ਲਿਆਈ ਅਸੀਂ ਦਫ਼ਤਰ ਦੇ ਮੂਹਰੇ। ਹਾਂਜੀ
ਜੇ ਤੁਹਾਡਾ ਨਾਂ ਸੌਟ ਆਊਟ ਹੋਇਆ ਤਾਂ ਫਿਰ ਕੂੜੇ ਦੀਆਂ ਟਰਾਲੀਆਂ ਤੇ
ਹਾਂਜੀ, ਕੂੜੇ ਦੀਆਂ ਟਰਾਲੀਆਂ ਲਾਵਾਂਗੇ ਇੱਥੇ, ਗੰਦ ਪਾਵਾਂਗੇ ਪੂਰਾ ਜੀ।
ਪੁਲਿਸ ਨੂੰ ਇਤਲਾਹ ਦਿੱਤੀ?
ਨਹੀਂ ਸਰ, ਹਲੇ ਅਸੀਂ ਆਪਣੇ ਇੰਚਾਰਜ ਸਾਹਿਬ ਜਿਹੜੇ ਨਗਰ ਕੌਂਸਲ ਦੇ ਸਾਡੇ ਸੰਜੀਵ ਕੁਮਾਰ, ਉਹਨਾਂ ਨਾਲ ਗੱਲ ਕੀਤੀ ਹੈ, ਬਾਕੀ ਉਹਨਾਂ ਜਿੱਦਾਂ ਕਹਿਣਗੇ ਫਿਰ ਅਸੀਂ ਪੁਲਿਸ ਮੁਲਾਜ਼ਮ।
ਮੰਗ ਕੀ ਕਰਦੇ ਹੋ?
ਹਾਂਜੀ,
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਆਪਾਂ ਨੂੰ।
ਹਾਂਜੀ ਵੀਰੇ, ਕੀ ਤੁਹਾਡਾ ਨਾਮ ਆ, ਕਿੱਥੇ ਕੰਮ ਕਰਦੇ ਹੋ?
ਹਾਂਜੀ, ਮੇਰਾ ਨਾਂ ਜੀ ਸਾਗਰ ਆ, ਠੀਕ ਹੈ। ਮੈਂ ਇੱਥੇ ਬਜਾਜ ਦਫ਼ਤਰ ਰਿਕਵਰੀ ਦਾ ਕੰਮ ਕਰਦਾ ਹਾਂ, ਰਿਕਵਰੀ ਡਿਪਾਰਟਮੈਂਟ 'ਚੋਂ, ਠੀਕ ਹੈ। ਇਸ ਕਸਟਮਰ ਦਾ ਨਾਂ ਹੈਗਾ ਵਾ ਸੰਦੀਪ ਸਿੰਘ, ਡਡਵਿੰਡੀ ਤੋਂ ਰਹਿਣ ਵਾਲਾ, ਠੀਕ ਹੈ। ਤੇ ਮੇਰਾ ਕੰਮ ਕਿਸ਼ਤਾਂ ਦਾ, ਠੀਕ ਹੈ, ਰਿਕਵਰੀ ਦਾ। ਤੇ ਮੈਂ ਇੱਥੋਂ ਤੁਰਨ ਲੱਗੇ ਨਾ ਇਹਨਾਂ ਨੂੰ ਫੋਨ ਕੀਤਾ, ਭਾਜੀ ਮੈਂ ਕਿਹਾ ਮੈਂ ਕਿਸ਼ਤ ਲੈਣ ਜਾ ਰਿਹਾ ਵਾਂ ਪਿੰਡ। ਕਹਿੰਦਾ ਕੋਈ ਚੱਕਰ ਨਹੀਂ ਭਾਜੀ ਜਾਓ, ਠੀਕ ਹੈ। ਜਦੋਂ ਇੱਥੋਂ ਮੈਂ ਜਾ ਕੇ ਡਡਵਿੰਡੀ ਪਹੁੰਚਿਆ ਵਾਂ, ਡਡਵਿੰਡੀ ਜਾ ਕੇ ਇਹਨਾਂ ਨੂੰ ਫੋਨ ਕਰਤਾ, ਭਾਜੀ ਮੇਰੇ ਕੋਲ ਪੇਮੈਂਟ ਹੈ ਨਹੀਂ ਆ, ਠੀਕ ਨਹੀਂ, ਤੇ ਅਸੀਂ ਆਪੇ ਸਵੇਰੇ ਤਾਰਾਂਗੇ। ਮੈਂ ਕਿਹਾ ਭਾਜੀ ਇਹ ਥੋੜ੍ਹੀ ਗੱਲ, ਮੈਂ ਕਿਹਾ ਤੂੰ ਇਹ ਗੱਲ ਮੈਨੂੰ ਉੱਥੇ ਦਫ਼ਤਰ ਦੱਸ ਦੇ, ਮੈਂ ਨਾ ਜਾਂਦਾ। ਹੁਣ ਮੈਨੂੰ ਇਸ ਚੀਜ਼ ਦਾ ਫਾਇਦਾ ਥੋੜ੍ਹੀ ਹੈਗਾ ਕਿ ਮੈਂ ਇੱਥੋਂ ਗੇੜਾ ਕੱਢ ਕੇ ਉੱਥੇ ਪਹੁੰਚਾਂ। ਫਿਰ ਮੈਂ ਕਿਹਾ ਜਦ ਤੂੰ ਉੱਥੇ ਆ, ਤੂੰ ਹੁਣ ਮੈਨੂੰ ਕਹੀ ਜਾਣਾ ਕਿ ਪੇਮੈਂਟ ਹੈ ਨਹੀਂ, ਮੈਂ ਆਪੇ ਉੱਥੇ ਜਾ ਕੇ ਦਫ਼ਤਰ ਕਰਾਊਂਗਾ, ਠੀਕ ਹੈ। ਫਿਰ ਮੈਂ ਆਪਣੇ ਮੈਨੇਜਰ ਨਾਲ ਵੀ ਗੱਲ ਕਰਾਈ ਕਾਨਫਰੰਸ ਤੇ, ਮੈਂ ਕਿਹਾ ਸਰ ਮੈਨੂੰ ਸੱਦ ਕੇ ਨਾ ਇੱਥੇ ਤੇ ਇਹ ਗੱਲ ਕਰਦਾ ਪਿਆ ਆ, ਠੀਕ ਨਹੀਂ। ਸਰ ਨਾਲ ਵੀ ਉਹਨਾਂ ਗੱਲ ਕੀਤੀ, ਸਰ ਨੂੰ ਵੀ ਬੜਾ ਰੂਡਲੀ ਬੋਲਿਆ, ਠੀਕ ਆ ਨਾ। ਚਲੋ ਫਿਰ ਮੈਂ ਉੱਥੋਂ ਆ ਗਿਆ, ਮੈਂ ਕਿਹਾ ਭਾਜੀ ਤੂੰ ਯਾਰ ਛੱਡ ਇਹ ਗੱਲ ਛੱਡ, ਤੂੰ ਕਿਸ਼ਤਾਂ ਨੂੰ ਛੱਡ ਤੇ ਛੱਡ ਕੇ, ਮੈਂ ਕਿਹਾ ਤੂੰ ਬੋਲ ਤਾਂ ਹਿਸਾਬ ਨਾਲ ਲੈ, ਠੀਕ ਨਹੀਂ। ਕਹਿੰਦਾ ਫੇਰ ਤੂੰ ਕਹਿੰਦਾ ਕੀ ਕਰ ਲੂੰਗਾ, ਮੈਂ ਆਪੇ ਦੇਖ ਲੂੰਗਾ, ਤੂੰ ਮੇਰਾ ਕਹਿੰਦਾ ਰਿਕਾਰਡ ਖਰਾਬ ਕਰਤਾ। ਮੈਂ ਕਿਹਾ ਭਾਈ ਤੂੰ ਹੈ ਕਿੱਥੇ? ਕਹਿੰਦਾ ਮੈਂ ਸਾਈਂ ਦੇ ਢਾਬੇ ਤੇ, ਠੀਕ ਨਾ। ਉੱਥੇ ਆ ਗਿਆ, ਮੈਂ ਕਿਹਾ ਭਾਈ ਤੂੰ ਕਿਹੜੀ ਕਿਸ਼ਤ ਤੇਰੀ ਖਰਾਬ ਕੀਤੀ? ਕਹਿੰਦਾ ਮੈਂ ਮੈਨੇਜਰ ਨੂੰ। ਮੈਂ ਕਿਹਾ ਹੁਣੇ ਫੋਨ ਲਾ ਮੈਨੇਜਰ ਨੂੰ। ਮੈਨੇਜਰ ਨਾਲ ਗੱਲ ਕੀਤੀ, ਮੈਨੇਜਰ ਨੇ ਇਹ ਗੱਲ ਕਹੀ, ਕਹਿੰਦਾ ਕਹਿੰਦਾ ਭਾਈ ਕਿਸ਼ਤ ਤੁਹਾਡੀ ਉਦੋਂ ਦੀ ਤੇਰੀ ਹੋਈ। ਮੈਂ ਕਿਹਾ ਭਾਈ ਤੂੰ ਮੇਰਾ ਕਿਸ ਬੇ ਕਿਸ ਬੇਹਫ ਤੇ ਮੇਰਾ ਰਿਕਾਰਡ ਖਰਾਬ ਕਰਦਾ ਪਿਆ, ਠੀਕ ਨਹੀਂ? ਇਹ ਗੱਲ ਤੇ ਇਸ ਤੇ ਇਹਦੇ ਮੈਨੂੰ ਧੱਕਾ ਮਾਰਿਆ। ਫਿਰ ਮੇਰੇ ਨਾਲ ਨਾਲ ਜਿਹੜੇ ਕੰਮ ਕਰਦੇ ਮੁੰਡੇ ਉੱਥੋਂ ਦੀ ਲੰਘਦੇ ਪਏ ਸੀਗੇ, ਉਹਨਾਂ ਨੇ ਦੇਖ ਲਿਆ ਕੀ ਗੱਲਬਾਤ। ਉਹਨਾਂ ਨੇ ਪੁੱਛਿਆ, ਮੈਂ ਕਿਹਾ ਆਹ ਗੱਲ ਹੋਈ ਵੀ ਮੇਰੇ ਨਾਲ ਝਗੜਦਾ ਪਿਆ ਕਿਸ਼ਤਾਂ ਤੋਂ, ਠੀਕ ਨਹੀਂ? ਤੇ ਉਹਨਾਂ ਨੇ ਫਿਰ ਇਹਨੇ ਮੈਨੂੰ ਧੱਕਾ ਮਾਰਿਆ, ਫਿਰ ਉਹਨਾਂ ਨੇ ਇਹਦੇ ਚਪੇੜਾਂ ਮਾਰਤੀਆਂ ਤੇ ਫੋਨ ਛੱਡ ਕੇ ਭੱਜ ਗਿਆ। ਫੋਨ ਮੇਰੇ ਕੋਲ ਆ, ਠੀਕ ਨਾ? ਉਸ ਤੋਂ ਬਾਅਦ ਮੈਂ ਇਹਨੂੰ ਦੁਬਾਰਾ ਫੋਨ ਦੇਣ ਵੀ ਉੱਥੇ ਆਇਆ। ਉੱਥੇ ਬਕਾਇਦਾ ਤੁਸੀਂ ਸਬੂਤ ਲੈ ਸਕਦੇ, ਉਹਨਾਂ ਨੂੰ ਪੁੱਛ ਸਕਦੇ। ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਜੀ ਉਹ ਚਲ ਗਿਆ ਬੰਦਾ? ਕਹਿੰਦੇ ਭਾਜੀ ਚਲ ਗਿਆ। ਮੈਂ ਉਹਨੂੰ ਫੋਨ ਦੇਣ ਹੀ ਆਇਆ ਵਾਪਸ, ਉਹ ਮੈਨੂੰ ਉੱਥੇ ਮਿਲਿਆ ਨਹੀਂ। ਬਸ ਇੰਨੀ ਕੁ ਗੱਲ ਆ ਜੀ, ਇਸ ਤੋਂ ਉੱਪਰ ਕੋਈ ਨਹੀਂ।
ਚਲੋ ਕੋਈ ਲੀਗਲੀ ਪ੍ਰੋਸੈਸ ਹੁੰਦਾ, ਕੁੱਟਣਾ ਮਾਰਨਾ ਕਿੱਥੋਂ ਦਾ ਕੋਈ?
ਉਹ ਭਾਜੀ ਦੇਖੋ, ਹੁਣ ਮੈਂ ਸਰਦਾਰ ਬੰਦਾ, ਠੀਕ ਨਹੀਂ? ਉਹਨੇ ਨਸ਼ਾ ਕੀਤਾ ਪਿਆ ਸੀ, ਹੁਣ ਮੈਨੂੰ ਨਹੀਂ ਪਤਾ ਦਾਰੂ ਪੀਤੀ ਜਾਂ ਕੀ ਪੀਤਾ। ਅਗਰ ਉਹ ਮੈਨੂੰ ਗਲਤ ਬੋਲੇਗਾ, ਮੈਂ ਭਾਜੀ ਉਹਨੂੰ ਸੁਣਾਂਗਾ ਥੋੜੀ।
ਮਤਲਬ ਲੀਗਲੀ ਜਾਂ ਪੁਲਿਸ ਨੂੰ ਜਾਂ ਕਿਸੇ ਨੂੰ ਇਤਲਾਹ ਕੋਈ ਨਹੀਂ ਕੀਤੀ?
ਉਹ ਤਾਂ ਚਲੋ ਉਸ ਬੇਸ ਤੇ ਮੈਂ ਸੌਰੀ ਮੰਗਦਾ, ਉਹ ਨਹੀਂ ਮੈਂ ਚੀਜ਼ ਕੀਤੀ ਹੈਗੀ, ਠੀਕ ਨਹੀਂ ਭਾਜੀ? ਜਦੋਂ ਇੱਕਦਮ ਹੀ ਇਦਾਂ ਹੋਇਆ, ਕੁਝ ਪਤਾ ਨਹੀਂ ਲੱਗਿਆ ਵੀ ਕੀ ਕਰਨਾ ਕੀ ਨਹੀਂ। ਪਰ ਇਹ ਹੈਗਾ ਕਿ ਜਦੋਂ ਆਪਾਂ ਉਹਨਾਂ ਪਿਆਰ ਨਾਲ ਗੱਲ ਕਰਦੇ ਪਏ, ਮੇਰੇ ਕੋਲ ਰਿਕਾਰਡਿੰਗਾਂ ਪਈਆਂ। ਮੈਂ ਇਸ ਕਿਹਾ, ਮੈਂ ਕਿਹਾ ਭਾਜੀ ਸੌਰੀ ਯਾਰ ਵੀ ਆਹ ਗੱਲ ਨਹੀਂ, ਤੂੰ ਮੈਂ ਤੈਨੂੰ ਭਾਜੀ ਭਾਜੀ ਕਹਿ ਕੇ ਬੋਲ ਲੈਂਦਾ, ਮੈਂ ਕਿਹਾ ਤੂੰ ਉੱਤੇ ਮੇਰੇ ਤੇ ਹਵਾ ਕਰਾਈ ਜਾਂਦਾ, ਮੈਂ ਕਿਹਾ ਕਿਸ਼ਤਾਂ ਨੂੰ ਛੱਡ ਕੇ ਤੂੰ ਯਾਰ ਸਹੀ ਬੋਲ ਲਾ, ਠੀਕ ਨਹੀਂ? ਫੇਰ ਕਹਿੰਦਾ ਤੂੰ ਕਰ ਲੂੰਗਾ, ਮੇਰਾ ਰਿਕਾਰਡ ਖਰਾਬ ਕਰਤਾ, ਮੇਰਾ ਇਹ ਕਰਤਾ। ਮੈਂ ਕਿਹਾ ਭਾਈ ਤੂੰ ਮੇਰਾ ਕਿਸ ਸੁਭਾਅ ਤੇ ਕਰਦਾ ਪਿਆ ਗੱਲ, ਠੀਕ ਨਹੀਂ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਸਰ ਇਹੀ ਮੰਗ ਕਰਦਾ, ਠੀਕ ਨਹੀਂ, ਜੇ ਉਹ ਗਲਤ ਆ ਉਹ ਮਾਫੀ ਮੰਗੇ, ਜੇ ਮੈਂ ਗਲਤ ਆ ਤਾਂ ਮੈਂ ਦੇਣਦਾਰ ਆ, ਠੀਕ ਨਹੀਂ? ਇਹ ਥੋੜੀ ਕਿ ਆਪਾਂ ਹੁਣ ਕਿਸੇ ਨੂੰ ਮੂੰਹ ਚੱਕ ਕੇ ਗਲਤ ਬੋਲਣ ਲੱਗ ਜਾਂਗੇ। ਦੂਜੀ ਗੱਲ ਇਹ ਮੇਰਾ ਕ- ਕਹਿੰਦਾ ਪਿਆ ਕਿ ਤੂੰ ਘਰੇ ਗਿਆ, ਘਰੇ ਜੇ ਅੱਜ ਤੱਕ ਪੁੱਛ ਲਿਆ, ਮੈਂ ਘਰੇ ਉਹਨਾਂ ਦੇ ਗਿਆ ਨਹੀਂ। ਦੂਜੀ ਗੱਲ ਇਹ ਕਹਿੰਦਾ ਪਿਆ ਕਿ ਮੇਰੇ ਘਰਦਿਆਂ ਨੂੰ ਗਲਤ ਬੋਲਿਆ। ਭਾਜੀ ਸਾਡਾ ਜਨਾਨੀ ਨਾਲ ਬੋਲਣ ਦਾ ਕੋਈ ਫਾਇਦਾ ਨਹੀਂ, ਇਹ ਕਿਸ਼ਤਾਂ ਜ਼ਰੂਰ ਇਹਨਾਂ ਦਾ ਇੰਨਾ ਟਾਈਮ ਕਢਾਉਂਦਾ ਪਿਆ, ਪਰ ਇਹ ਉਹ ਅੱਜ ਉੱਠ ਕੇ ਇਦਾਂ ਗੱਲਾਂ ਕਰਦਾ ਪਿਆ ਆ।
ਕੀ ਤੁਹਾਡਾ ਨਾਮ ਆ? ਤੁਸੀਂ ਮੌਕੇ ਤੇ ਆਏ, ਕੀ ਵਾਰਦਾਤ ਹੋਈ?
ਏਐਸਆਈ ਮਹਾਂਵੀਰ ਸਿੰਘ ਇੱਕ ਸੌ ਬਾਰਾਂ ਹੈਲਪਲਾਈਨ ਤੇ ਮੈਂ ਡਿਊਟੀ ਕਰਦਾ। ਮੈਨੂੰ ਇੱਕ ਕੰਪਲੇਂਟ ਪਲਾ ਪ੍ਰਾਪਤ ਹੋਈ ਸੀ ਬਜਾਜ ਫਾਈਨੈਂਸ ਵੱਲੋਂ ਵੀ ਸਾਡੇ ਇੱਥੇ ਕੋਈ ਡਿਸ- ਹੈ ਕੋਈ ਲੜਾਈ ਝਗੜੇ ਦਾ ਬੰਦਾ ਫਿਰਦਾ ਮੌਕਾ। ਤੇ ਮੈਂ ਪਹੁੰਚਿਆ ਸੀ, ਉਹਦੇ ਵਿੱਚ ਇਹਨਾਂ ਨੇ ਦੱਸਿਆ ਵਾ ਵੀ ਕੋਈ ਕੱਲ੍ਹ ਇਹ ਬਣਾ ਫਾਈਨੈਂਸ ਵਾਲੇ ਨੇ ਮੁੰਡਾ ਕੋਈ ਇਹਨਾਂ ਦੇ ਕਿਸ਼ਤ ਕੁਸ਼ਤ ਲੈਣ ਗਿਆ ਸੀ ਤੇ ਲੜਾਈ ਇਹਨਾਂ ਦੀ ਕਿਤੇ ਹੋਰ ਹੋਈ ਆ, ਉਹ ਕੱਲ੍ਹ ਹੋਈ ਆ। ਤੇ ਅੱਜ ਚਲੋ ਉਹਦੇ ਸਬੰਧ ਵਿੱਚ ਇਕੱਠੇ ਹੋ ਕੇ ਇੱਥੇ ਆਏ ਸੀ। ਦੋਵਾਂ ਧਿਰਾਂ ਨੂੰ ਅਪ- ਥਾਣੇ ਦਾ ਆਪਣੇ ਮਾਨਯੋਗ ਐਸਐਚਓ ਸਾਹਿਬ ਦੇ ਦਫ਼ਤਰ ਦਾ ਟਾਈਮ ਦੇ ਦਿੱਤਾ ਵਾ ਤੇ ਹੁਣੇ ਆ ਜਾਣ ਤੇ ਇਹਨਾਂ ਦਾ ਜਿਹੜਾ ਵਾ ਐਸਐਚਓ ਸਾਹਿਬ।
ਕੋਈ ਘਟਨਾ ਬਾਰੇ ਕੋਈ ਪਤਾ ਲੱਗਾ ਹੁੰਦੀ ਫਰਦਰ ਇਨਵੈਸਟੀਗੇਸ਼ਨ?
ਨਹੀਂ, ਕੋਈ ਇਹੋ ਜਿਹੀ ਖਾਸ ਗੱਲ ਉਹਨਾਂ ਦੱਸੀ।
ਕੋਈ ਕੁੱਟਮਾਰ ਦੀ ਘਟਨਾ ਹੁੰਦਾ ਦੱਸਿਆ?
ਨਹੀਂ, ਕਹਿੰਦੇ ਵੀ ਕੋਈ ਇਹੋ ਜਿਹੀ ਉਹ ਤੇ ਕਹਿੰਦੇ ਨਹੀਂ ਹੋਈ। ਚਲੋ ਇਹ ਦੂਜੀ ਪਾਰਟੀ ਕਹਿੰਦੀ ਹੋਈ ਆ ਤੇ ਉਹ ਫਿਰ ਦੋਵਾਂ ਪਾਰਟੀਆਂ ਨੂੰ ਸਾਹਮਣੇ ਬਿਠਾ ਕੇ ਮਾਨਯੋਗ ਐਸਐਚਓ ਸਾਹਿਬ ਦੇ ਉੱਤੇ ਸਾਰਾ ਕੁਝ ਕਲੀਅਰ ਹੋ ਜੂ।